ਚਲੋ ਅਸੀਂ ਤਾਂ ਤੁਹਾਨੂੰ ਬੇਨਤੀ ਕਰਨੀ ਬਜ਼ੁਰਗ ਜੀ, ਸਾਨੂੰ ਜਿਹੜਾ ਤੁਸੀਂ ਦਿੱਤਾ ਸੀ।
ਇਹ ਇੱਕ ਨਾ ਪ੍ਰਧਾਨ ਸਾਹਿਬ ਨੇ ਹੁਣੇ ਆਪਣੀ ਸਪੀਚ ਦੇ ਵਿੱਚ ਗੱਲ ਕਹੀ ਆ ਕਿ ਮਹਾਰਾਜ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਗੁਰਮੁਖ ਬੁੱਢੇ ਕਦੀ ਨਹੀਂ ਜਿਨ੍ਹਾਂ ਅੰਤਰ ਸੁਰਤ ਗਿਆਨ।
ਹਾਂਜੀ ਜੀ, ਠੀਕ ਹੈ ਜੀ,
ਤੇ ਇਹਨਾਂ ਦੀ ਸੁਰਤੀ ਵੀ ਜੰਗ ਨਾਲੋਂ ਜ਼ਿਆਦੀ ਹੈ ਤੇ ਗਿਆਨ ਵੀ ਬਹੁਤ ਜ਼ਿਆਦਾ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਕੋਈ ਗੱਲ।
ਚਲੋ ਸਾਨੂੰ ਬਿਠਾ ਕੇ ਪ੍ਰਸ਼ਾਦਾ ਛਕਾਓ ਫਿਰ, ਪ੍ਰਸ਼ਾਦਾ
ਆਓ ਜੀ, ਆਓ ਜੀ, ਮੈਂ ਛਕਾਉਣਾ
ਤੇ ਸਦਾ ਸਦਾ
ਛਕਾਓ।
ਜੀ ਆਇਆਂ ਜੀ, ਆਓ ਆਓ।
ਹਾਂ,
ਪਰ ਮੈਂ ਜਿਹੜੀ ਤੁਸੀਂ ਪ੍ਰੋਗਰਾਮ ਸਾਨੂੰ ਦਿੱਤਾ ਸੀ ਟੀ ਪੁਆਇੰਟ ਦਾ ਦਿੱਤਾ ਸੀਗਾ, ਇੰਨਾ ਕੁ ਤਾਂ ਸਾਨੂੰ ਚਲੋ।
ਨਹੀਂ, ਉਹ ਤਾਂ ਦੇਖੋ ਅਸਲ ਵਿੱਚ ਨਹੀਂ, ਪ੍ਰਧਾਨ ਸਾਹਿਬ ਕਹਿੰਦੇ ਸ਼ਾਇਦ
ਚਲੋ ਕੋਈ ਨਹੀਂ, ਫਿਰ ਜੇ ਇਜਾਜ਼ਤ ਕਰਤੀ, ਇੰਡੀਅਨ ਟੈਰੀਟਰੀ 'ਚ ਹੈ ਆਪਾਂ, ਅਸੀਂ ਵਾਇਲੇਟ ਨਹੀਂ
ਇਹ ਕਹਿੰਦੇ ਸੀ ਵੀ ਆਪਾਂ ਅੱਗੇ ਨਹੀਂ
ਹਾਂਜੀ ਹਾਂ ਜੀ ਜੀ,
ਕੀਤੀ ਇੰਡੀਅਨ ਟੈਰੀਟਰੀ।
ਤਾਂ ਉਹ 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 ਦਿੱਲੀ ਦਿੱਲੀ
ਜਿਹੜਾ ਮੇਰੇ ਕੋਲ ਤੁਹਾਡਾ ਫੋਨ ਆਇਆ ਸੀ, ਇਹਨਾਂ ਨੂੰ ਫੋਨ ਆਇਆ ਸੀ, ਆਪਾਂ ਮਿੰਟ ਮੈਂ ਕਿਹਾ ਜੀ ਆਓ ਇੱਥੋਂ।
ਉਹ ਬਾਬਾ ਨਹੀਂ ਕਰਦੇ ਹੁਣ,
ਉਹਨਾਂ ਨੂੰ ਨਹੀਂ ਪਤਾ।
ਹਾਂਜੀ ਹਾਂਜੀ,
ਰੋਟੀ ਖਵਾਓ ਸਾਨੂੰ
ਥੋੜਾ ਖੁੱਲਾਂਗੇ ਬਵਾਂਗੇ। ਆ ਜਾਓ।
ਫਿਰ, ਸਾਨੂੰ ਇੱਧਰ ਜਾਣ ਦਿਓ।
ਨਹੀਂ, ਇੱਧਰ ਨਹੀਂ, ਇੱਧਰ ਨੂੰ ਪਿੱਛੇ ਨੂੰ ਆ ਜਾਈਏ ਬਸ, ਪਿੱਛੇ ਨੂੰ ਆ ਜਾਈਏ, ਪਿੱਛੇ ਨੂੰ ਆ ਜਾਈਏ।
ਪਿੱਛੇ ਨੂੰ ਆਵਾਂਗੇ, ਪਿੱਛੇ ਨੂੰ ਆਵਾਂਗੇ।
ਉੱਥੇ ਪ੍ਰਸ਼ਾਦੇ ਦਾ ਇੰਤਜ਼ਾਮ ਕਰੀਏ ਨਾ ਹੁਣ ਕਿ ਸਿੰਘ ਸਾਹਿਬ ਨੂੰ ਕਿਸੇ ਨੂੰ ਕਹਿਣਾ ਪੈਣਾ, ਜਾਂ ਸਤਲਾਣੀ ਸਾਹਿਬ ਕਹਿ ਦਿੰਦੇ ਜਾਂ ਨਾ ਮੰਗਾ ਲੈਨੇ ਆ ਜਾਓ।
ਦਿੱਲੀ ਦੇ ਵਿੱਚ ਨਾ, ਦਿੱਲੀ ਦੇ ਵਿੱਚ
ਹਾਂਜੀ
ਜਿਹੜਾ ਲਾਈਟਾਂ ਹੁੰਦੀਆਂ ਨੇ ਲਾਲ, ਉਦੋਂ ਪਹਿਲਾਂ ਦੂਜੀ ਲਾਈਟ ਆਉਂਦੀ ਔਰੇਂਜ, ਉਹਨੂੰ ਟੱਪ ਗਿਆ ਨਿਹੰਗ ਸਿੰਘ
ਜੀ ਜੀ ਜੀ,
ਤੇ ਸਾਰੇ ਸਿਪਾਹੀ ਉਹਦੇ ਦੁਆਲੇ ਹੋ ਗਏ ਕਿ ਤੂੰ ਤਾਂ ਉਲੰਘਣਾ ਕਰਤੀ ਟ੍ਰੈਫਿਕ ਦੀ, ਇਹਨੂੰ ਆਪਣੀ ਜੀਪ ਨੂੰ ਪਿੱਛੇ ਲੈ ਕੇ ਜਾ।
ਹੂੰ।
ਉਹ ਕਹਿੰਦਾ ਸਿੰਘਾਂ ਦਾ ਬੈਕ ਵੀ ਗੇਅਰ ਹੁੰਦਾ ਹੀ ਨਹੀਂ, ਤੁਸੀਂ ਸਾਨੂੰ ਕਹਿੰਦੇ।